ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog. Channel subscribe ਕਰੋ, ਸ਼ੇਅਰ ਕਰੋ, ਲਾਈਕ ਕਮੈਂਟ ਬਾਕਸ ਕਰੋ। ਅੱਜ ਮੈਂ ਜਾਊਂਗਾ ਮਸਤ ਸੋਹਣਾ ਮਸਤ ਵਾਣੇ।
ਮਸਤ ਨਹੀਂ ਪੁੱਤ, ਅੱਜ ਸੁਨਾਮ ਚੱਲੇ ਹਾਂ ਖੰਡ ਅਸੀਂ ਅੱਜ।
ਹੈ।
ਅੱਜ ਸੁਨਾਮ ਚੱਲੇ ਹਾਂ ਅਸੀਂ।
ਅੱਜ ਚਲਾ ਜਾ ਸੁਨਾਮ।
ਨੈਕਸਟ ਸੰਡੇ ਜਾਵਾਂਗੇ। ਹਾਂਜੀ, ਤੇ ਜਿਹੜੇ ਚੈਨਲ ਤੇ ਨਵੇਂ ਨੇ,
ਗਾਇਸ, ਗਾਇਸ,
ਜਿਹੜੇ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਕਰ ਲਓ
ਸਬਸਕ੍ਰਾਈਬ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ। ਵੈਸੇ ਤਾਂ ਤੁਹਾਡੇ ਆ ਟਿੱਡੜ ਜੇ ਨੇ ਵਲੌਗ ਸ਼ੁਰੂ ਕਰ ਹੀ ਦਿੱਤਾ ਏ। ਤੇ ਟਾਈਮ ਹੋ ਗਿਆ ਜੀ 5 ਵਜੇ ਦਾ, ਤੇ ਸਾਰੇ ਕੰਮ ਖਤਮ ਕਰਕੇ ਅਸੀਂ ਹੁਣ ਵਿਹਲੇ ਹੋਏ ਆ, ਤੇ ਹੁਣ ਅਸੀਂ ਲੱਗੇ ਹਾਂ ਚਾਹ ਬਣਾਉਣ। ਇਸ ਤੋਂ ਬਾਅਦ ਅਸੀਂ ਜਾਣਾ ਚਾਹ ਪੀ ਕੇ, ਕਿਉਂਕਿ ਬਹੁਤ ਜ਼ਿਆਦਾ ਲੇਟ ਹੋ ਗਿਆ। ਕੰਮ ਬਹੁਤ ਸੀਗੇ ਅੱਜ। ਚਲੋ ਐ ਸੀਗਾ ਕਿ ਮੇਰੀ ਵੀ ਛੁੱਟੀ ਸੀਗੀ, ਤੇ ਫਿਰ ਅਸੀਂ ਰਲ ਮਿਲ ਕੇ ਸਾਰਿਆਂ ਨੇ ਫਟਾਫਟ ਖਤਮ ਕਰ ਲਏ ਨੇ। ਤੇ ਇੱਧਰ ਫਤਿਹ ਸਿੰਘ ਜੀ ਇੱਥੇ ਹੀ ਬਹਿ ਗਏ ਨੇ ਸੈਲਫ ਤੇ ਹੀ ਮੇਰੇ ਕੋਲ ਹੀ, ਦੇਖੋ।
ਇੱਧਰ ਮੇਰੇ।
ਆਹੋ, ਭੰਗੜਾ ਪੈ ਰਿਹਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome to another vlog.
ਅੱਛਾ ਜੀ, ਕਿੰਨੀ ਕੁ ਵਾਰੀ ਸਤਿ ਸ਼੍ਰੀ ਅਕਾਲ ਬੁਲਾਣੀ ਤੁਸੀਂ?
ਹਾਂ, ਪਹਿਲਾਂ ਮੈਂ ਉਹ ਦੱਸਣਾ ਸੁਪਨਾ।
ਹੂੰ ਹੂੰ ਫਤਿਹ ਸਿੰਘ ਜੀ ਨੂੰ ਸੁਪਨਾ ਆਇਆ।
ਮੈਂ ਨਾ ਰਾਤ ਸੋ ਰੱਖਿਆ ਨਹੀਂ, ਰਾਤ ਨੂੰ ਮੈਂ ਨਾ ਜਾਗ ਰੱਖਿਆ ਸੀ ਹਨਾ।
ਅੱਛਾ, ਰਾਤੀ ਸਾਰੇ ਸੌਂਦੇ ਹੀ ਨੇ। ਅੱਛਾ, ਜਾਗ ਰੱਖਿਆ ਸੀਗਾ।
ਉਦੋਂ ਨਾ ਮੱਦੀ ਸੁਪਨੇ ਜਿਹੇ ਨਾ ਘੁੰਮੀ ਜਾਵੇ ਦਿਮਾਗ 'ਚ ਹਨਾ। ਉਦੋਂ ਮੈਂ ਆਰਾਮ ਨਾਲ ਸੋ ਗਿਆ ਫਿਰ ਹਨਾ। ਫਿਰ ਸੁਪਨੇ 'ਚ ਆਇਆ ਪਾਪਾ ਆ ਗਏ ਹਨਾ, ਮੈਨੂੰ ਆ ਕੇ ਉਠਾਉਣ ਲੱਗ ਗਏ।
ਅੱਛਾ
ਮੈਂ ਫਿਰ ਉੱਠ ਗਿਆ, ਹੈਂ ਪਾਪਾ ਆ ਗਏ। ਫਿਰ ਮੈਂ ਉੱਠ ਗਿਆ ਨਾ, ਪਹਿਲਾਂ ਪਾਪਾ ਨੂੰ ਹੈਗੀ ਕੀਤੀ, ਫਿਰ ਪਾਪਾ ਕਹਿੰਦੇ ਪਾਣੀ ਲੈ ਕੇ ਆ, ਮੈਂ ਪਾਣੀ ਲੈ ਕੇ ਆਇਆ।
ਅੱਛਾ
ਫਿਰ ਪਾਪਾ ਕਹਿੰਦੇ ਮੈਂ ਸੋਣਾ, ਮੇਰੇ ਵਾਸਤੇ ਬਿਸਤਰਾ ਲੈ ਕੇ ਆ ਔਰ ਪਿੱਲੋ ਲੈ ਕੇ ਆ, ਮੈਂ ਪਿੱਲੋ ਲੈ ਕੇ ਆਇਆ। ਫਿਰ ਮੈਂ ਕਹਿੰਦੇ ਮੰਜਾ ਵੀ ਲੈ ਕੇ ਆ, ਮੰਜਾ ਵੀ ਲੈ ਕੇ ਆਇਆ।
ਅੱਛਾ ਜੀ। ਪਾਪਾ ਤੇ ਇਦਾਂ ਕਦੀ ਵੀ ਨਹੀਂ ਕਹਿੰਦੇ ਹੁੰਦੇ, ਪਾਪਾ ਤੇ ਆਪ ਹੀ ਲੈ ਆਉਂਦੇ ਹੁੰਦੇ ਸਾਰਾ ਕੁਝ।
ਫਿਰ ਮੈਂ ਪਾਪਾ ਨਾਲ ਸੋ ਗਿਆ।
ਝੂਠ ਬੋਲਦੇ ਹੋ ਤੁਸੀਂ, ਲੱਲੂ ਰਾਮ ਹੈ।
ਅੱਧਾ ਹੈ।
ਅੱਛਾ, ਤੁਸੀਂ ਚੱਲੇ ਕਿੱਥੇ ਰੈਡੀ ਹੋ ਕੇ?
ਅੱਜ ਸੁਨਾਮ।
ਅੱਛਾ ਜੀ, ਗਰਮੀ ਇੰਨੀ ਲੱਗ ਰਹੀ ਹੈ ਨਾ ਰਸੋਈ 'ਚ ਖੜੇ। ਹੁਣ ਥੋੜਾ ਜਿਹਾ ਫਰਕ ਪੈ ਗਿਆ ਮੌਸਮ 'ਚ। ਲਓ ਜੀ, ਚਾਹ ਆਪਣੀ ਬਣ ਗਈ ਇੱਧਰ। ਚਾਹ ਬਹੁਤ ਜ਼ਿਆਦਾ ਜ਼ਰੂਰੀ ਹੈ ਜ਼ਿੰਦਗੀ ਮੇਂ, ਹੈ ਨਾ? ਚਾਹ ਤੋਂ ਬਿਨਾਂ ਤਾਂ ਗਤੀ ਨਹੀਂ ਹੈਗੀ। ਜਿਵੇਂ ਨਸ਼ੇੜੀਆਂ ਨੂੰ ਨਸ਼ਾ ਲੱਗਿਆ ਹੁੰਦਾ ਨਾ, ਉਵੇਂ ਆਪਾਂ ਨੂੰ ਚਾਹ ਦਾ ਨਸ਼ਾ ਲੱਗਿਆ ਹੋਇਆ ਆ। ਤੇ ਬਾਕੀ ਚਾਹ ਪੀਣ ਦਾ ਮਜ਼ਾ ਉਦੋਂ ਜਦੋਂ ਆਪਾਂ ਸਾਰਾ ਕੰਮ ਕੁੰਮ ਕਰ ਕੁਰ ਕੇ ਤੇ ਆਰਾਮ ਨਾਲ ਬੈਠਦੇ ਹਾਂ, ਉਦੋਂ ਤਾਂ ਫਿਰ ਇੱਕ ਅਲੱਗ ਹੀ ਮਜ਼ਾ ਹੁੰਦਾ ਚਾਹ ਪੀਣ ਦਾ। ਤੇ ਬਸ ਚਾਹ ਪੀ ਕੇ ਅਸੀਂ ਚੱਲਦੇ ਹਾਂ। ਤੇ weight loss ਵਾਸਤੇ ਮੈਂ ਅਜੇ ਸੋਚ ਰਹੀ ਹਾਂ ਵੀ ਕੀ ਕਰਨਾ, ਕਿਉਂਕਿ ਹੁਣ ਨਾਓ ਆਮ ਫੀਲਿੰਗ ਕਿ weight ਬਹੁਤ ਜ਼ਿਆਦਾ ਹੋ ਗਿਆ, ਮਤਲਬ ਮੇਰੇ ਵਾਸਤੇ ਤਾਂ ਓਵਰ ਹੀ ਹੋ ਗਿਆ। ਤੇ ਦੇਖਦੇ ਹਾਂ, ਮੈਂ ਡਿਸਕਸ ਕਰਦੀ ਹਾਂ ਅਮਨ ਹੋਰਾਂ ਦੇ ਨਾਲ ਕਿ ਉਹ ਡੇਲੀ ਜਾਂਦੇ ਨੇ, ਅਗਰ ਮੈਨੂੰ ਵੀ ਨਾਲ ਲੈ ਕੇ ਜਾ ਸਕਣ, because ਮੈਂ ਸੋਚ ਰਹੀ ਹਾਂ ਜਿੰਮ ਜੁਮ ਜੁਆਇਨ ਕਰਨ ਦਾ। ਬਾਕੀ ਦੇਖਦੇ ਹਾਂ, let's see ਕੀ ਬਣਦਾ ਹੈ, ਕਰਨਾ ਕਿ ਨਹੀਂ ਕਰਨਾ, ਉਹ ਬਾਅਦ ਚ ਦੀਆਂ ਗੱਲਾਂ ਮੈਂ ਦੱਸਾਂਗੇ ਤੁਹਾਨੂੰ। ਫਿਲਹਾਲ ਪਹਿਲਾਂ ਹੀ ਚਾਹ ਪੀ ਲਈ, ਜਿਹੜੀ ਸਭ ਤੋਂ ਜ਼ਿਆਦਾ ਜ਼ਰੂਰੀ ਹੈ। ਇਹ ਤਾਂ ਪੁੱਤ ਗਰਮੀਆਂ ਦੀ ਨਾ ਉਹ ਹੁੰਦੀ ਹੈ ਇੱਕ ਖਾਸ ਚੀਜ਼ ਕਿ ਪਾਣੀ। ਓਏ, ਆਹ ਕੀ ਕੀਤਾ?
ਬਰਫ।
ਸ਼ਾਬਾਸ਼, ਬਰਫ਼ ਤੇ ਮਤਲਬ ਹੱਥ ਮਾਰ ਕੇ ਤੇ ਥੱਲੇ ਸੁੱਟ ਦੋ ਹੈ। ਤੇ ਅਮਨ ਨੇ ਤਾਂ ਅੱਜ ਬਾਜ਼ਾਰ ਜਾਣ ਦੀ ਖੁਸ਼ੀ 'ਚ ਨਵਾਂ ਸੂਟ ਪਾ ਲਿਆ, ਜਿਵੇਂ ਅੱਜ ਅਮਨ ਨੇ ਪਹਿਲੀ ਵਾਰੀ ਜਾਣਾ ਹੁੰਦਾ ਬਾਜ਼ਾਰ।
ਹੋਰ ਕਿਹਦਾ ਫੋਨ ਆਇਆ ਸੀ ਪੁੱਤ?
ਫਤਿਹ, ਅੰਦਰ ਆ ਜਾ ਪੁੱਤ।
ਨਾ ਨਾ, ਖੜਾ ਦਾ।
ਹਾਂਜੀ, ਆ ਜਾ, ਖੜਾ ਕੇ ਸਾਈਡ ਤੇ ਖੜਾ ਕਰਕੇ ਆ ਜਾ ਸਾਈਕਲ ਸੈਂਟਰ, ਇੱਥੇ ਨਾ ਕਰੀ ਵਿਚਾਲੇ ਹੀ।
ਹਫ਼ਤੇ ਨੂੰ ਉਹ ਠੋਕ ਹੀ ਦੇਵੇ ਕਿਸੇ
ਫਤਿਹ ਜਾਓ। ਵੈਸੇ ਇਹ ਚੀਜ਼ ਵਧੀਆ, ਕੌਨਫੀਡੈਂਸ ਤੇ ਹੋਣਾ ਚਾਹੀਦਾ, ਪਰ ਓਵਰ ਕੌਨਫੀਡੈਂਸ ਮਾੜਾ।
ਸਟਾਰਟ ਕਰਾਂ ਆਪਾਂ ਹੈ?
ਨਾਲ ਦੀ ਨਾਲ ਸਟਾਰਟ, ਨਾਲ ਦੀ।
ਆ ਇੱਕ ਵਾਰੀ।
ਅਮਨ, ਇੰਨਾ ਤਾਂ ਹੀ ਨਹੀਂ ਤਿਆਰ ਹੋਏ ਜਿਹੜੇ ਕਦੀ ਕਦੀ ਬਾਜ਼ਾਰ ਜਾਂਦੇ, ਤੂੰ ਤਾਂ ਰੋਜ਼ ਜਾਨੀ। ਤੈਨੂੰ ਕਿਸ ਦਾ ਹੋਰ ਅੱਜ?
ਮੈਂ ਫਿਰ ਰੋਜ਼ ਤਿਆਰ ਹੋ ਕੇ ਨਹੀਂ ਜਾਂਦੀ।
ਆਬਾ ਐਸੇ ਹੀ ਆ।
ਅਮਨ, ਸੂਟ ਦਾ ਕਲਰ ਬੜਾ ਪਿਆਰਾ ਲੱਗਣ ਦਿਆ ਉਹ ਵੀਡੀਓ 'ਚ।
ਕਲਰ ਹੈ।
ਅੱਗੇ ਹੋ ਜਾਂਦੀ ਹੈ।
ਹੈ।
ਚੁੰਨੀ ਕਿਹੜੀ ਇਹਦੇ ਨਾਲ ਦੀ?
ਫਿਰ ਪਲੀਜ਼ ਚਾਲੂ ਕਰਦਾ।
ਚੁੰਨੀ ਹੈ ਇਹਦੇ ਨਾਲ।
ਨਹੀਂ, ਕਲਰ ਸੱਚੀ ਬੜਾ ਸੋਹਣਾ ਲੱਗਣ ਦਿਆ।
ਆਪਣੀ ਡਾਈ ਚੁੰਨੀ ਕਰਾਈ ਸੀ।
ਵੀਰੇ, ਆ ਦੇਖ।
ਮੈਂ ਤੇ ਅਮਨ ਨੇ ਜਿਹੜੇ ਕੁੜਤੇ ਲਿਆਂਦੇ ਨੇ ਨਾ, ਉਹ ਹੀ ਉਦਣ ਦੇ ਲਿਆ ਕੇ ਐਂ ਹੀ ਰੱਖੇ ਪਏ ਨੇ ਤੇ ਉਹਨਾਂ ਚੋਂ ਇੱਕ ਵੀ ਕੁੜਤਾ ਹੀ ਪਾਇਆ ਨਹੀਂ ਹੈਗਾ। ਤੇ ਜਿਹੜਾ ਮੈਂ ਲਿਆਂਦਾ ਵਾਈਟ ਕਲਰ ਦਾ, ਉਹ ਮੈਂ ਸੋਚਿਆ ਸੀ ਵੀ ਉਹਦੇ ਨਾਲ ਜੀਨਸ ਲਵਾਂਗੀ ਮੈਂ, ਤੇ ਹੁਣ ਮੈਂ ਕੁੜਤਾ ਲੈ ਆਂਦਾ, ਮੇਰੇ ਕੋਲ ਜੀਨ ਲਈ ਪੈਸੇ ਮੁੱਕ ਗਏ। ਉਦਣ ਦੇ ਗਏ ਨਹੀਂ ਹੈਗੇ ਆਪਾਂ ਨਾ। ਅਮਨ ਤਾਂ ਸੱਚ ਗਈ ਹੈ, ਮੈਂ ਗਈ ਨਹੀਂ ਹੈਗੀ, ਬਾਜ਼ਾਰ ਹੀ ਨਹੀਂ ਗਈ ਹੈਗੀ।
ਇਹ ਪਜਾਮੇ ਵੀ ਹੋਣੇ ਉਹ ਮਨਪ੍ਰੀਤ ਦੀਦੀ ਦੀ ਮੰਮੀ ਦੇ।
ਹੈਂ? ਉਹ ਤੂੰ ਪਜਾਮੇ ਲੈ ਮੇਰੀ ਜੀਨ ਕਰਕੇ ਮੇਰਾ ਕੁੜਤਾ ਪਿਆ ਹੋਇਆ ਵੀ ਮੈਂ ਜੀਨ ਨਹੀਂ ਲਿਆਂਦੀ।
ਹੁਣ ਆਪਣੇ ਵੀ ਲਿਆਵਾਂਗੇ ਅੱਜ।
ਅਮਨ, ਸੱਚੀ ਬੜਾ ਸੋਹਣਾ ਲੱਗਣ ਦਿਆ ਯਾਰ ਕਲਰ।
ਕਲਰ ਤੇ ਬੜਾ ਸੋਹਣਾ ਤੇ ਸੀਨ ਵਾਲੇ ਲੜਨ ਲਾਤ ਨੇ ਮਰਨੇ ਨੇ।
ਹਾਂ, ਇਹ ਹੈਗਾ ਜਿਨ੍ਹਾਂ ਨੇ ਅਸੀਂ ਇਹ ਮਤਲਬ ਤੁਹਾਨੂੰ ਪਤਾ ਹੀ ਨਵੇਂ ਨਵੇਂ ਟਰਾਈ ਕਰਦੇ ਰਹਿੰਦੇ ਆ ਵੀ ਜਿਹੜਾ ਚਲੋ ਸਾਨੂੰ ਪਸੰਦ ਆ ਜੇ।
ਪੇਚਾ ਮਿੱਤਰਾਂ ਦੇ ਨਾਲ ਗਿਆ ਭੈਣੇ, ਬੋਲੀਆਂ ਨਿਭਾ ਦੂ ਜੱਟ ਨੀ।
ਪਰ ਅਰੇ ਵਾਹ, ਅੱਜ ਮਸਟਰਡ ਪੱਗ ਇੱਧਰ ਪਾਪਾ ਦੇ ਨਾਲ ਮੈਚਿੰਗ ਕੀਤੀ ਹੋਈ ਹੈ ਫਤਿਹ ਨੇ।
ਪੇਚਾ ਮਿੱਤਰਾਂ ਦੇ ਨਾਲ ਗਿਆ।
ਹੁਣ ਮੈਨੂੰ ਕੋਈ ਚੁੰਨੀ ਚਾਨੀ ਦੇ ਦੋ।
ਚੁੰਨੀ ਕਿਹੜੀ ਲਏਂਗੀ ਇਹਦੇ ਨਾਲ? ਲੱਭ ਲੈ ਕੋਈ ਬੁਟੀਕ ਚੋਂ। ਜਿਹੜੀ ਮੈਂ ਕੱਲ ਚਿੱਟੀ ਚੁੰਨੀ ਨੀ ਲੈ ਕੇ ਗਈ ਸਕੂਲ 'ਚ, ਚੁੰਨੀ ਬੜੀ ਪਸੰਦ ਕੀਤੀ ਸਾਰਿਆਂ ਨੇ। ਗਗਨ ਮੈਡਮ ਚੁੰਨੀ ਚੁੰਨੀ ਕਹਿੰਦੇ ਕਿੱਥੋਂ ਲਈ? ਮੈਂ ਕਿਹਾ ਯਾਰ ਹੁਣ ਮੈਂ ਥੋੜੀ ਬਾਹਰੋਂ ਲਵਾਂਗੀ, ਮੈਂ ਆਪਣੀ ਬੁਟੀਕ ਚੋਂ ਲਈ ਹੈ।
ਸਾਡੇ ਬੁਟੀਕ ਦਾ ਹਾਲ ਹੈਗਾ।
ਦੇਖੋ ਬੁਟੀਕ ਦਾ ਹਾਲ ਸਾਡੇ ਦਾ, ਤੁਹਾਨੂੰ ਪਤਾ ਹੀ ਹੈ, ਸਾਰਾ ਕੰਮ ਕਰ ਕਰਕੇ ਨਾ ਉਧਰੋਂ ਰੂਮ ਵਿਹਲਾ ਕਰਤਾ ਤੇ ਸਾਰਾ। ਕੋਈ ਨਹੀਂ, ਕਰਾਂਗੇ ਇਹਦੀ ਵੀ ਸੈਟਿੰਗ ਅਸੀਂ। ਅਮਨ, ਗੱਡੀ ਸਟਾਰਟ ਹੋ ਗਈ। ਤੇ ਅਮਨ ਨੂੰ ਨਾ ਅੱਜ ਏਅਰਿੰਗ ਕਿਸੇ ਨੇ ਗਿਫਟ ਕੀਤੇ ਨੇ ਤੇ ਆ ਦੇਖੋ, ਤੇ ਏਅਰਿੰਗ ਹੋ ਗਏ ਅਮਨ ਦੀ ਉਹਦੇ ਨਾਲ ਮੈਚਿੰਗ। ਅਮਨ ਉਹਦੇ ਵਰਗੇ ਲੱਗਣ ਦੇ ਏਅਰਿੰਗ। ਕਾਜਲ ਨੇ ਯਾਦ ਹੀ, ਕਾਜਲ, ਯੂਹੀ ਚਾਵਲਾ ਨੇ ਸਾਰੀਆਂ ਨੇ ਪਾਏ ਹੁੰਦੇ ਸੀ।
ਕਾਜਲ ਇੱਕ ਵੀਡੀਓ ਨਹੀਂ ਆਉਂਦੀ ਹੈ ਕਾਜਲ ਦੀ?
ਕਿਹੜੀ?
ਚੱਲੀ ਮੈਂ ਬਣ ਕੇ ਹਵਾ, ਕਹਿੰਦੇ ਘਰ ਦਾ ਕੰਮ ਕਰਨ ਤੋਂ ਬਾਅਦ ਜਨਾਨੀਆਂ ਬਾਜ਼ਾਰ ਨੂੰ ਜਾਂਦੀਆਂ।
ਮੈਂ ਚਲੀ ਬਣ ਕੇ ਹਵਾ।
ਬਣ ਕੇ ਹਵਾ।
ਹੁਣ ਅਸੀਂ ਚੱਲੇ ਆ ਸੁਨਾਮ, ਚੱਲੇ ਅਸੀਂ ਬਣ ਕੇ ਹਵਾ।
ਉੱਥੇ ਕਿਹੜਾ ਹੀ ਆਪਦੇ ਧੰਦੇ ਕਰਨੇ।
ਉੱਥੇ ਵੀ ਅਸੀਂ ਹੋਰ ਹੀ ਕੰਮ ਕਰ।
ਹਾਈ ਸੌਦਾ ਹੀ ਖਰੀਦ ਖਰੀਦ ਮਰ ਚੱਲੇ ਹੁਣ ਤਾਂ।
ਆ ਲੈ ਅਮਨ, ਚੁੰਨੀ ਤਾਂ ਪੂਰੀ ਮੈਚਿੰਗ ਹੈ ਤੇਰੇ ਨਾਲ।
ਇਹ ਉਹਦੀ ਆ ਜਰਮਨੀ ਵਾਲੀ ਦੀਦੀ ਦੀ।
ਹਾਏ, ਜਰਮਨੀ ਵਾਲੀ ਦੀਦੀ ਭਾਵੇਂ ਕਹਿਣ ਮੈਂ ਚੁੰਨੀ ਲੈ ਲਈ।
ਨਹੀਂ, ਉਹ ਕਹਿੰਦੇ ਮੇਰਾ ਸੂਟ ਪਾ ਕੇ ਜਾਇਆ ਕਰ ਤੇ ਤੂੰ ਚੁੰਨੀ ਦੀ ਗੱਲ ਹੈ।
ਅੱਛਾ ਜੀ, ਲੈ ਫੇਰ ਤਾਂ ਦੀਦੀ ਬੜੇ ਵਧੀਆ। ਦੀਦੀ, ਇਸ ਗੱਲ ਵਾਸਤੇ ਤੁਹਾਡੇ ਲਈ ਲਵ you ਬਹੁਤ ਸਾਰਾ ਢੇਰ ਭਰ ਕੇ।
ਵੇਖ ਨੀ, ਮੈਂ ਤੇ ਬਣ ਗਈ ਭੈਣੇ,
ਅਰੇ ਵਾਹ ਵਾਹ ਵਾਹ, ਟਰੱਕ ਭਰ ਕੇ ਕਹਿਣਾ ਸੀ, ਮੈਂ ਕਿਹਾ ਢੇਰ ਭਰ ਕੇ।
ਮੈਂ ਤੇ ਬਣ ਗਈ ਫੌਜੀ ਦੀ ਨੂੰਹ ਹੈ ਕਿਤੇ ਸੋ।
ਤੇ ਪਹਿਲਾਂ ਵੀ ਫੌਜੀ ਦੀ ਨੂੰਹ ਹੈ, ਹੁਣ ਕਿਹੜਾ ਚਰਚ ਬਣੀ ਫੌਜੀ ਦੀ ਨੂੰਹ।
ਚਲੋ ਫਿਰ ਜੁੱਤੀ ਮੈਂ ਲੱਭਣੀ ਟਾਈਮ ਤੇ।
ਜੁੱਤੀ ਜੁੱਤੀ ਪਾ ਲਾ। ਹਾਏ, ਆਹ ਦੇਖ ਲਓ, ਵਾਹ ਸ਼ਾਬਾਸ਼ ਅਮਨ, ਦੇਖ ਕੌਨਫੀਡੈਂਸ।
ਇਹ ਕੱਲ ਵੀ ਮੈਂ ਏਦਾਂ ਹੀ ਪਾਈ।
ਨਹੀਂ, ਮੈਨੂੰ ਜੇ ਨੀਲੀ ਜੁੱਤੀ ਹੈਗੀ ਇੱਥੇ ਤਾਂ ਚਲ ਆਹੀ ਦੇ ਦੇ, ਆਹ ਤੇ ਵੈਸੇ ਪੱਥਰ ਹੀ ਏ।
ਆ ਲਈ ਨਾ 1500 ਜੁੱਤੀ ਮੂੰਹ ਬੋਲ ਦੀ।
ਆਹ ਦੇ ਦੇ। ਇਹ ਪਤਾ ਨਹੀਂ ਤੂੰ ਕਦੋਂ ਲੈ ਕੇ ਆਈ ਹੈ।
ਇਹ ਮੈਂ ਦੀਦੀ ਗਰੇਵਾਲ ਦੀ ਲੈਣ ਗਈ ਜੁੱਤੀ, ਮੈਂ ਇੱਕ ਨਾਲ ਆਪਣੀ ਵੀ ਲੈ ਆਈ। ਮੈਂ ਕਿਹਾ ਚੱਲ ਸੱਗੀ ਨਾ ਕਹਿੰਦੇ ਪਰਾਂਦਾ ਹੀ ਸਹੀ।
ਅੱਛਾ ਅੱਛਾ,
ਯਾਰ ਮੇਰਾ ਜੀ ਕਹਿੰਦਾ ਰੰਗ ਹੀ ਕਰਵਾ ਦਿੰਦੇ ਘਰੇ।
ਕੋਈ ਗੱਲ ਨਹੀਂ, ਅਜੇ ਨਹੀਂ ਕਰਾਉਣਾ ਹੈਗਾ ਅਸੀਂ ਰੰਗ। ਜਦੋਂ
ਝੋਲੇ ਝੋਲੇ ਧਰ ਲੈ ਗੱਡੀ 'ਚ, ਕੋਈ ਸ਼ਾਪਿੰਗ ਕਰਨੀ ਪੈ ਨੀ ਸਮਾਨ ਸਮੂਨ।
ਕਿਹੜੇ ਝੋਲੇ
ਇਹ ਰਾਜੇ ਵਾਸਤੇ ਲਿਆਉਣਾ ਕੀ ਮੈਨੂੰ ਦੱਸ ਭਲਾ।
ਸਿੰਘ ਜੀ ਸਾਨੂੰ ਵਾਜਾਂ ਮਾਰਨ ਤੇ ਚਲੋ ਚਲੋ। ਅਮਨ, ਤੂੰ ਤਾਂ ਸੱਚੀ ਐ ਲੱਗਦਾ ਵੀ ਵਿਆਹ ਚੱਲੀ, ਵਿਆਹ ਚੱਲੀ, ਸੁਨਾਮ ਨਹੀਂ ਚੱਲੀ।
ਉਹ ਕਹਿੰਦੇ ਬੋੜੀ ਨਾ ਵੇਖ ਨਾ ਕੇ ਪੀੜਾ ਚੁੱਕ ਲੈ।
ਅੱਜ ਅਮਨ, ਹਾਂ ਸਹੀ ਗੱਲ ਹੈ, ਅੱਜ ਤੇ ਅਮਨ ਨੇ ਆ ਪਾਏ ਕੱਪੜੇ, ਅਮਨ ਜਿਵੇਂ ਵਿਆਹ ਚੱਲੀ ਹੁੰਦੀ ਹੈ। ਚਲੋ ਫਤਿਹ, ਮੇਰੇ ਨਾਲ ਪਹਿਲਾਂ ਕੱਪੜੇ ਲਾਓ। ਆਹ ਦੇਖੋ ਨਿੱਕੀ ਜੀ ਜਾਨ ਨੂੰ ਕਿੰਨੀਆਂ ਜ਼ਿੰਮੇਵਾਰੀਆਂ ਨੇ।
ਪਨੀਰ ਪੱਕੀ
6 ਵੱਜ ਗਏ ਪੂਰੇ ਰੈਤ।
ਚਲੋ ਹਾਂ ਸੱਚੀ ਵੱਜ ਗਏ 6, ਪਰ ਲੱਗ ਨਹੀਂ ਰਿਹਾ ਵੀ 6 ਵਜੇ ਨੇ।
ਯਾਰ ਕਿਹੜਾ ਆਪਣੀ ਟ੍ਰੇਨ ਨਿਕਲਦੀ ਹੈ ਉੱਥੇ?
ਦੇ ਦਿਓ ਕਰ ਦੇ ਦਿਓ ਇੱਕ
ਨਵਾਂ ਸੂਟ ਪਾ ਕੇ ਰੀਲ ਬਣਾਉਣੀ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ।
ਮੇਰੇ ਰੀਲ ਹੋਰ ਘੱਟ ਰਹੀ ਆ।
ਅਗਰ ਰੀਲ ਨਹੀਂ ਬਣਾਈ ਤਾਂ ਸੂਟ ਪਾਸ ਨਹੀਂ ਹੋਣਾ ਹੈਗਾ।
ਚੱਲ
ਚਲੋ ਜੀ, ਖੋਲੋ ਜੀ ਗੇਟ।
ਮਸ਼ੀਨ 'ਤੇ ਆਹ ਚਾਦਰ ਸੁੱਟ ਦੇ ਮਸ਼ੀਨ 'ਤੇ।
ਫਤਿਹ, ਉਹ ਰਹਿ ਗਿਆ ਤੇਰਾ।
ਮੇਰੀ ਜੀਭ ਦੇਖੋ ਜੀਭ।
ਉਹ ਫਤਿਹ, ਫਤਿਹ, ਉਹ ਤੁਹਾਡਾ ਪਰਨਾ ਰਹਿ ਗਿਆ, ਲਾਹ ਕੇ ਲੈ ਕੇ ਆਓ।
ਹਾਂਜੀ।
ਕਿਸੇ ਕੰਮ ਦੀ ਫਿਟਿੰਗ
ਵਧੀਆ ਨਹੀਂ ਬਣਾਈ? ਚਲੋ ਜੀ, ਪਰਨੀਤ ਤੂੰ ਰੀਲ ਨਹੀਂ ਵਧੀਆ ਬਣਾਈ।
ਰੀਲ ਨਹੀਂ ਵਧੀਆ, ਰੀਲ ਤਾਂ ਵਧੀਆ ਬਣੀ, ਫਿਟਿੰਗ ਨਹੀਂ ਵਧੀਆ ਬਣੀ।
ਅੱਛਾ, ਫਿਟਿੰਗ ਨਹੀਂ ਵਧੀਆ ਬਣੀ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ ਹੈਗਾ। ਬਾਏ ਬਾਏ, ਚਲੋ ਤੁਸੀਂ ਜਾਓ, ਮੈਂ ਰੁਕਦੀ ਹਾਂ ਘਰੇ।
ਉਹ ਲੋਕ ਲਾ ਕੇ ਅੰਦਰੋਂ
ਆਉਣ ਦੋ, ਆਉਣ ਦੋ, ਆਉਣ ਦੋ।
ਤੁਸੀਂ ਨਹੀਂ ਆਣਾ ਅੰਮਾ?
ਉਹ ਵੀਰੇ ਤੋਂ ਚਾਬੀ ਲੈ ਕੇ ਆ। ਨਾ, ਉਹ ਮੈਨੂੰ ਕਹਿੰਦੇ ਲੈ ਕੇ ਨਹੀਂ ਜਾਣਾ ਹੈਗਾ।
ਤੁਸੀਂ ਮੈਂ ਜਾਣਾ ਨਹੀਂ। ਹਾਂ।
ਜੇ ਵਿੱਚ ਤਾਰ ਨਾ ਹੁੰਦੀ ਤੇ ਕੈਚ ਹੋ ਜਾਣਾ ਸੀ।
ਮਮਾ ਚਲੋ।
ਨਹੀਂ, ਮੈਂ ਨਹੀਂ, ਤੁਸੀਂ ਵਲੌਗ ਬਣਾਓ ਥੋੜਾ ਜਿਹਾ। ਇਹ ਨਾ ਹੋਵੇ ਹੋਰ ਹੀ ਪਾਸੇ ਫਤਿਹ ਉਹ ਕੀਤਾ ਹੋਵੇ।
ਨਾ गाड़ी हमारी हमारी
ਬੁਟੀਕ ਵਾਲਾ ਫੋਨ
ਸਾਰਾ ਸੈਂਟਰ ਪਿਆ।
ਚੱਕ ਲਿਆ।
फील्ड ज्यादा लेके ना भी हाँ सीट है। आज हमारी गाड़ी उड़ गई है अब।
ਮਸ਼ੀਨ ਤਾਂ ਰਹਿ ਉੱਤੇ ਕੱਪੜਾ ਪਾ ਦੇ।
ये हमारा पंजाब है सारा। इधर बताऊं केले ਅੰਬ ਲੱਗੇ ਨੇ, ਅਮਰੂਦ ਦਾ ਬੂਟਾ ਉਧਰ ਲੱਗਿਆ।
ਕਿਹੜਾ ਤੇਰੇ
आ गाइस, आ गाड़ी का पूरी लुक चेक करो। ये इसका लोगो है, इसके अंदर है पेट्रोल, इसके ऊपर लिख भी रखा पेट्रोल है। ये अंदर बैठे ड्राइवर, वो ड्राइवर सारा दिन ਕਰਦਾ ਮੁੰਡੀਆਂ, ਕਦੀ ਚਲਾਉਂਦਾ ਨਹੀਂ ਹੈਗਾ ਡਰਾਈਵਰ, ਕਦੀ ਚਲਾਉਂਦਾ ਹੈ। ਆ ਗਾਇਸ ਤੁਹਾਨੂੰ ਦਿਖਾਉਣਾ, ਆ ਡਰਾਈਵਰ ਨੂੰ ਕੁਛ ਨਹੀਂ ਆਉਂਦਾ। ਜਦੋਂ ਅਸੀਂ ਕਹਿੰਦੇ ਹਾਂ ਉਧਰ ਮੁੜੇ ਕਰੋ, ਮੁੜਦਾ ਹੀ ਡਰਾਈਵਰ।
ਅੱਛਾ,
ਡਰਾਈਵਰ ਨੂੰ ਹੋਰ ਕੁਛ ਹੀ ਲੱਗੀ ਹੁੰਦਾ ਹੈ।
ਨਵਾਂ ਡਰਾਈਵਰ ਲਿਆਓ ਫਿਰ ਕੋਈ।
ਕਿਹੜਾ ਡਰਾਈਵਰ ਲਾਈਏ?
ਉਹ ਪੁਰਤਗਾਲ ਵਾਲਾ।
ਪੁਰਤਗਾਲ ਵਾਲਾ? ਪੁਰਤਗਾਲ ਵਾਲੇ ਨੇ ਆਉਣਾ ਹੀ ਆਉਣਾ ਹੀ ਨਹੀਂ ਪਤਾ।
ਕਿਉਂ? ਆਊਗਾ ਪਾਪਾ।
ਆ ਗੱਡੀ ਅੱਗੇ ਲੁੱਕ ਚੈੱਕ ਕਰੋ ਕਿੰਨੀ ਘੈਂਟ ਲੁੱਕ ਆ। ਲਾਈਟਾਂ ਨੇ ਸਾਰੇ ਮਾਰਦੀ ਆ, ਇਧਰੋਂ ਪੁੱਟ ਗਈ, ਇਹ ਵੀ ਪੁੱਟ ਗਈ। ਇਧਰ ਇਹਦਾ ਲੋਗੋ ਹੈ, ਲੋਗੋ ਬੜਾ ਘੈਂਟ ਲੱਗਾ ਈ। ਲੋਗੋ ਦਾ ਗੰਦਾ ਹੈ ਪਰ ਗੱਡੀ ਬਹੁਤ ਘੈਂਟ ਹੈ।
ਵੱਡਾ ਬਲੌਗਰ। ਅੱਛਾ, ਤੇਰਾ ਮੂੰਹ ਨਹੀਂ ਘੈਂਟ ਹੈਗਾ।
ਇਧਰੋਂ ਮੰਮੀ ਆ ਰਹੇ ਨੇ, ਮਮਾ ਆ ਜਾਓ, ਆ ਰੁਕ ਜਾ।
हाँ जा देखो फॉर्च्यूनर फॉर्च्यूनर फॉर्च्यूनर। हाँ गाइस, मम्मा इधर, मम्मा मैं साਰੀ ਗੱਡੀ ਲੁੱਕ ਦਿਖਾਤੀ।
ਅੱਛਾ ਜੀ, ਤੂੰ ਗੱਡੀ ਦੀ ਲੁੱਕ ਦਿਖਾਉਣ ਲੱਗੇ ਹੋ ਗਏ।
ਗਾਇਸ ਲੈ।
ਇਹ ਤੁਹਾਨੂੰ ਕਿੰਨੇ ਯਾਦ ਕਰਾਤੇ ਸਰਦੂਲ ਸਿਕੰਦਰ ਦੀ ਓਲਡ Song?
ਉਹ ਯਾਰ, ਉਹ ਇੱਕ ਨਵਾਂ ਹੈ ਸਿੰਗਰ।
ਅੱਛਾ।
ਉਹਦੇ ਗਾਣੇ ਹੀ ਗਾਉਂਦਾ।
ਅੱਛਾ ਜੀ, ਇਹ ਹੁਣ ਸਰਦੂਲ ਸਿਕੰਦਰ ਦਾ ਕਿ ਜਾਂ ਉਹਦਾ ਡੱਬ ਕੀਤਾ ਹੋਇਆ ਹੈ?
ਨਹੀਂ, ਸਰਦੂਲ ਸਿਕੰਦਰ।
ਲਓ ਜੀ ਭਾਜੀ, ਔਸਮ ਮੌਸਮ।
ਤੇ ਜਰਨੀ ਪੂਰੀ ਘੈਂਟ ਇੱਧਰ।
ਬੰਦੇ ਜਿਨ੍ਹਾਂ ਨੇ ਧੱਕੜ ਦੇ ਗਾਣੇ ਗਾਏ, ਉਹ ਠੰਡੇ ਹੋ ਗਏ ਨੇ।
ਹਾਂ। ਅਮਨ, ਤੈਨੂੰ ਗਾਣੇ ਦੇ ਕੋਈ ਬੋਲ ਆਉਂਦੇ ਤੇਰੇ ਲਿਖ?
ਦਸ ਪੈਂਦਿਆਂ ਦੇ ਨਾਲ। ਹੈਗਾ ਹਨਾ।
ਲਓ ਜੀ, ਸਕੂਲ ਤੋਂ ਆਪਾਂ ਆ ਚੁੱਕੇ ਆ। ਟਾਈਮ ਵੈਸੇ ਤਾਂ ਕਦੋਂ ਦੀ ਆ ਗਈ, ਟਾਈਮ 4:05 ਹੋ ਚੁੱਕੇ ਨੇ ਤੇ ਬੱਚਿਆਂ ਨੇ ਕਾਫੀ ਸ਼ਾਫੀ ਪੀ ਲਈ ਏ। ਤੇ ਆ ਬੈਠਾ ਮੇਰਾ ਪਿਆਰਾ ਜਿਹਾ ਬੱਚਾ ਮੇਰੇ ਕੋਲ। ਬੱਚੇ, ਸਤਿ ਸ਼੍ਰੀ ਅਕਾਲ ਬੋਲ ਦਿਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਅੱਜ ਦਾ ਵਲੌਗ ਮੈਂ ਖੁਦ ਸਟਾਰਟ ਕਰ ਰਿਹਾ।
ਅੱਛਾ ਜੀ, ਖੁਦ
ਉਹਦੇ ਵੀ ਦੇਖੀ ਜਾਂਦਾ।
ਵੀਰਾ ਤੁਹਾਨੂੰ ਚੋਰੀ ਚੋਰੀ ਦੇਖ ਰਿਹਾ ਬਾਹਰੋਂ। ਤੇ ਲਓ ਜੀ, ਕੱਲ ਤੁਹਾਨੂੰ ਮੈਂ ਜਿਹੜਾ ਦੱਸਿਆ ਸੀਗਾ ਆਪਣਾ ਰਿਪੋਰਟ ਬਾਰੇ ਵੀ ਆ ਚੁੱਕੀ ਹੈ। ਤੇ ਪਹਿਲਾਂ ਤੇ ਨਾ ਮੈਨੂੰ ਮਤਲਬ ਸਿਰਫ ਮੈਂ ਜਸਟ ਪੁੱਛਿਆ ਸੀਗਾ ਲੈਬੋਰਟਰੀ ਵਾਲਿਆਂ ਨੂੰ ਤੇ ਉਹ ਕਹਿੰਦੇ ਵੀ ਆਹ ਪ੍ਰੋਬਲਮ ਹੈਗੀ ਆ। ਉਸ ਤੋਂ ਬਾਅਦ ਜਦੋਂ ਮੈਂ ਡਾਕਟਰ ਨੂੰ ਦਿਖਾਈ, ਕਿਉਂਕਿ ਕੱਲ ਹੈਗਾ ਸੀਗਾ ਸੰਡੇ, ਤੇ ਜਿਹੜਾ ਦੀਦੀ ਹੋਰਾਂ ਕੋਲ ਉੱਥੇ ਡਾਕਟਰ ਆ ਨਾ, ਉਹਨਾਂ ਦੀ ਮੈਡੀਸਿਨ ਮੀਨਸ ਵਧੀਆ ਹੁੰਦੀ ਹੈ, ਵਧੀਆ ਫਰਕ ਪੈ ਜਾਂਦਾ ਉਹਦੇ ਨਾਲ। ਤੇ ਜਦੋਂ ਉਹਨਾਂ ਨੇ ਮੇਰੀ ਰਿਪੋਰਟ ਦੇਖੀ ਤੇ ਉਹ ਕਹਿੰਦੇ ਵੀ ਤੁਸੀਂ ਇੱਕ ਵਾਰੀ ਮਿਲ ਕੇ ਜਾਓ ਮੈਨੂੰ। ਮੈਂ ਜਾਊਂਗੀ, ਵੈਸੇ ਵੀ ਚਲੋ ਬਣਦਾ ਵੀ ਇੱਕ ਵਾਰੀ ਹਨਾ ਡਾਕਟਰ ਦੇ ਨਾਲ ਮਿਲ ਕੇ ਸਾਰੀ ਗੱਲ ਕਰਕੇ ਤੇ ਫੇਰ ਬੰਦਾ ਦਵਾਈ ਲਿਆਵੇ। ਇੱਕ ਮਿੰਟ, ਫੋਨ ਆ ਗਿਆ, ਮੈਂ ਗੱਲ ਕਰ ਲਵਾਂ। ਫਤਿਹ, ਸੋਨੂ ਮੰਮਾ ਦਾ ਫੋਨ, ਉਹਨਾਂ ਨੂੰ ਕਹੋ ਅਮਨ ਮੰਮਾ ਨੇ ਫੋਨ ਚੁੱਕਿਆ ਨਹੀਂ, ਮੈਂ ਕਰਦੀ ਹਾਂ ਕੋ ਠਹਿਰ ਕੇ। ਸੋਨੂ ਦੀਦੀ ਦਾ ਫੋਨ ਆ ਰਿਹਾ ਵਿੱਚ।
ਹਟੋ।
ਦੀਦੀ ਕਹਿੰਦੇ ਮੇਕਅਪ ਤੇ ਕਰਨਾ ਨਹੀਂ ਆਉਂਦਾ ਤੇ ਸੂਟ ਇੰਨੇ ਹੈਵੀ ਹੈਵੀ ਪਾਣੇ ਨੇ ਕਿ ਕੋਈ ਮੇਕਅਪ ਆਰਟਿਸਟ ਲੱਭੋ, ਕਿਉਂਕਿ ਅੱਜ ਹੋ ਗਈ 5 ਤਰੀਕ ਤੇ ਬਸ ਥੋੜੇ ਜਿਹੇ ਦਿਨ ਰਹਿ ਗਏ, 6 ਦਿਨ ਰਹਿ ਗਏ। 11 ਤਰੀਕ ਨੂੰ ਸਾਡਾ ਫੰਕਸ਼ਨ ਹੈ ਸੰਡੇ ਦਾ। ਚਲੋ ਜੀ, ਆਪਣੀ ਗੱਲ ਰਹਿ ਗਈ ਵਿੱਚ ਹੀ। ਤੇ ਉਹ ਕਹਿੰਦੇ ਵੀ ਬਲੱਡ ਦੇ ਵਿੱਚ ਰੇਸ਼ਾ ਇਹ ਵੀ ਇਹ ਚੰਗਾ ਨਹੀਂ ਹੁੰਦਾ ਹੈਗਾ, ਵੀ ਤੁਸੀਂ ਮਤਲਬ ਦਵਾਈ ਜਿਹੜੀ ਹੈਗੀ ਆ ਤੁਹਾਡੀ ਲੰਬੇ ਟਾਈਮ ਤੱਕ ਚੱਲੂਗੀ। ਤੇ ਉਹ ਚੀਜ਼ ਸੁਣ ਕੇ ਨਾ ਮੈਨੂੰ ਵੀ ਟੈਨਸ਼ਨ ਜੀ ਹੋ ਗਈ। ਤੇ ਹੁਣ ਅੱਜ ਮੈਂ ਉਹਨਾਂ ਨੇ ਆਹ ਮੈਨੂੰ ਦਵਾਈ ਦਿੱਤੀ ਹੈ, ਆਹ ਵਾਲੀ ਮੈਂ ਮੈਡੀਸਿਨ ਮੰਗਾਈ ਹੈ। ਇਹ ਤਾਂ ਹੈਗੀ ਹੈ ਕੈਲਸ਼ੀਅਮ ਦੀ, ਕਿਉਂਕਿ ਕੈਲਸ਼ੀਅਮ ਵੀ ਘੱਟ ਸੀਗਾ ਮੇਰਾ।
ਆਹਲਾ
ਤੇ ਇੱਕ ਆਹ ਵਾਲੀ ਹੈ ਤੇ ਇੱਕ ਦਵਾਈ ਹੋਰ ਹੈ। ਬਾਕੀ ਨਾ ਮੈਨੂੰ ਇਹ ਨਹੀਂ ਰੀਜ਼ਨ ਸਮਝ ਆ ਰਿਹਾ, ਉਹ ਤਾਂ ਬਾਕੀ ਸਾਰਾ ਮੈਂ ਡਾਕਟਰ ਨੂੰ ਮਿਲ ਕੇ ਫੇਰ ਹੀ ਪੁੱਛਾਂਗੀ ਵੀ ਜਿਹੜਾ ਬਲੱਡ 'ਚ ਰੇਸ਼ਾ ਇਹ ਬਣਦਾ ਕਿਉਂ ਹੈ, ਇਹਦਾ ਰੀਜ਼ਨ ਕੀ ਹੈ ਹਨਾ। ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਸੈਕਸ਼ਨ 'ਚ ਵੀ ਇਹਦਾ ਕੀ ਕਾਰਨ ਹੈ, ਵੀ ਇਦਾਂ ਕਿਉਂ ਹੁੰਦਾ ਹੈ, ਕਿਉਂਕਿ ਮੈਨੂੰ ਪਹਿਲਾਂ ਇਦਾਂ ਕਦੀ ਵੀ ਨਹੀਂ ਹੋਇਆ ਹੈਗਾ, ਹੁਣ ਹੀ ਪਤਾ ਨਹੀਂ ਕੀ ਨਵੀਆਂ ਨਵੀਆਂ ਬਿਮਾਰੀਆਂ ਨਿਕਲ ਕੇ ਆ ਰਹੀਆਂ ਨੇ।
ਰੇਸ਼ੇ ਰੇਸ਼ੇ ਦਵਾਈ।
ਇੱਕ ਆਹ ਮੈਡੀਸਿਨ ਹੈ, ਇੱਕ ਆਹ।
ਤੇ ਹੁਣ 5 ਦਿਨ ਦੀ ਮੈਡੀਸਿਨ ਖਾ ਕੇ 5 ਦਿਨ ਤੋਂ ਬਾਅਦ ਫਿਰ ਮੈਂ ਡਾਕਟਰ ਨੂੰ ਮਿਲ ਕੇ ਆਣਾ, ਉਸ ਤੋਂ ਬਾਅਦ ਫਿਰ ਮੈਂ ਦੁਬਾਰਾ ਫੇਰ ਟੈਸਟ ਕਰਾਉਂਗੀ। ਫਿਲਹਾਲ ਵੀ ਮੇਰੇ ਸਿਰ ਦੇ ਆਹ ਵਾਲੀ ਉਹਦੇ ਅੰਦਰ ਬੜੀ ਚੀਸ ਜੀ ਪੈ ਰਹੀ ਹੈ ਤੇ ਲੱਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਨਾ, ਫਿਰ ਅਜੇ ਵੀ। ਚਲੋ ਹੁਣ ਮੈਂ ਮੈਡੀਸਿਨ ਸ਼ੁਰੂ ਕਰਦੀ ਆ, ਇਹਦੇ ਨਾਲ ਸ਼ਾਇਦ ਫਰਕ ਪੈ ਜਾਊਗਾ। ਬਟ ਲੱਤਾਂ ਉਵੇਂ ਜਦੋਂ ਦਵਾਈ ਦਾ ਅਸਰ ਖਤਮ ਹੋ ਜਾਂਦਾ, ਉਦਾਂ ਹੀ ਹੋਣ ਲੱਗ ਜਾਂਦਾ। ਪਤਾ ਨਹੀਂ, ਸਮਝ ਨਹੀਂ ਆਉਂਦੀ ਹੈਗੀ ਵੀ ਇਦਾਂ ਕਿਉਂ ਹੋ ਰਿਹਾ ਹੈ। ਮੇਬੀ ਬਹੁਤ ਸਾਰੇ ਕਾਰਨ ਹੋ ਸਕਦੇ ਨੇ, ਹਨਾ। ਹੁਣ ਡਾਕਟਰ ਨੂੰ ਮਿਲ ਕੇ ਤੇ ਫੇਰ ਹੀ ਪਤਾ ਲੱਗੂਗਾ। ਤੇ ਹੁਣ ਟਾਈਮ ਹੋ ਗਿਆ ਜੀ 4 ਵਜੇ ਦਾ ਤੇ ਆਪਾਂ ਨੇ ਕਰਨੀ ਹੈ ਬਸ ਠਹਿਰ ਕੇ ਥੋੜੇ ਅੱਧਾ ਪੌਣਾ ਘੰਟਾ ਮੈਂ ਰੈਸਟ ਕਰਾਂਗੀ। ਉਸ ਤੋਂ ਬਾਅਦ ਰਾਤ ਦੇ ਖਾਣੇ ਦੀ ਤਿਆਰੀ ਕਰਦੇ ਹਾਂ। ਅੱਜ ਬਣਾਉਣੇ ਆ ਅਸੀਂ ਕਾਲੇ ਛੋਲੇ, ਅਮਨ ਨੇ ਭਿਉਂਤੇ ਹੋਏ ਨੇ। ਬਾਕੀ ਇੰਨੀ ਨੌਲੇਜ ਮੈਨੂੰ ਹੈ ਨਹੀਂ ਤੇ ਪ੍ਰੋਪਰ ਸਾਰੇ ਜਣੇ ਯਾਰ ਆਪਣਾ ਧਿਆਨ ਰੱਖਿਆ ਕਰੋ। ਦੇਖੋ, ਜ਼ਿੰਦਗੀ ਬਾਰ-ਬਾਰ ਨਹੀਂ ਮਿਲਣੀ ਹੈਗੀ। ਮੈਨੂੰ ਤਾਂ ਐ ਹੁੰਦਾ ਵੀ ਆਪਣੀ ਸਿਹਤ ਜੇ ਠੀਕ ਹੈ ਨਾ ਤਾਂ ਸਾਰਾ ਕੁਝ ਵਧੀਆ ਲੱਗਦਾ। ਜਦੋਂ ਆਪਣੀ ਸਿਹਤ ਠੀਕ ਨਾ ਨਾ ਹੋਵੇ, ਕੁਝ ਵੀ ਵਧੀਆ ਨਹੀਂ ਲੱਗਦਾ ਹੈਗਾ। ਉਦੋਂ ਪੈਸਾ ਪੂਸਾ ਸਾਰਾ ਕੁਝ, ਘਰ ਬਾਰ, ਬਸ ਐ ਹੁੰਦਾ ਵੀ ਬਸ ਆਪਣੀ ਸਿਹਤ ਰੱਬਾ ਠੀਕ ਹੋ ਜੇ, ਬਾਕੀ ਕੋਈ ਗੱਲ ਨਹੀਂ। ਰੋਟੀ ਕਹਿੰਦੇ ਅੱਧੀ ਘੱਟ ਖਾ ਲਾਂਗੇ, ਕਿਤੇ ਨਹੀਂ ਕੁਝ ਹੁੰਦਾ ਹੈਗਾ। ਤੇ ਚਲੋ ਜੀ, ਅੱਜ ਵਾਲਾ ਜਿਹੜਾ ਵਲੌਗ ਹੈ ਇੰਨਾ ਲੰਬਾ ਨਹੀਂ ਹੋਣਾ ਹੈਗਾ, ਕਿਉਂਕਿ ਮੈਂ ਹੁਣ ਬਸ ਰੈਸਟ ਕਰਕੇ ਥੋੜੀ ਜਿਹੀ ਆਪਣੀ ਮੈਡੀਸਿਨ ਲੈ ਕੇ ਫਿਰ ਆਪਾਂ ਰਾਤ ਦਾ ਖਾਣਾ ਪੀਣਾ ਬਣਾਉਂਦੇ ਆ। ਤੇ ਅਮਨ ਹੋਰੀ ਚਲੇ ਗਏ ਸੁਨਾਮ, ਕੁਛ ਸਮਾਨ ਸਮੂਨ ਜਿਹਾ ਲੈਣਾ ਸੀਗਾ, ਕੋਰੀਅਰ ਕਰਵਾਉਣੇ ਨੇ, ਹੁਣ ਕੱਲ ਜਾਣਗੇ ਕੋਰੀਅਰ ਉਹਨਾਂ ਦੇ। ਕੁਛ ਆਪਣੇ ਲੱਲੂ ਦਾ, ਸਾਡੇ ਰਾਜੇ ਦਾ ਸਮਾਨ ਭੇਜਣਾ ਆ।
ਲੱਲੂ।
ਲਾਈਟ ਬੰਦ, ਲਾਈਟ ਬੰਦ ਹੋ। ਪਹਿਲਾਂ ਆ ਕੇ ਨਾ ਟੀਵੀ ਦੇਖ ਰਹੇ, ਲਾਈਟ ਬੰਦ ਹੋ ਗਈ, ਦੋਨੇ ਜਣੇ ਆ ਕੇ ਮੇਰੇ ਸਰਾਣੇ ਬਹਿ ਗਏ ਨੇ। ਤੇ ਇਹਨਾਂ ਨੇ ਦਮਨ ਹੱਥ ਦੀਦੀ ਨੇ ਦਵਾਈ ਭੇਜੀ ਸੀਗੀ, ਉਹ ਵੀ ਨਹੀਂ ਮੈਨੂੰ ਫੜਾਉਣ ਆਏ ਹੈਗੇ। ਤੇ ਅੱਜ ਫਤਿਹ ਦੇ ਹਰੇਕ ਟੈਸਟ 'ਚ ਫੁੱਲ ਫੁੱਲ ਮਾਰਕਸ ਆਏ, ਹਨਾ ਫਤਿਹ? ਹਾਂ, ਸਿਆਣਾ ਪੁੱਤ ਹੈ ਮੇਰਾ, ਇੰਨਾ ਸੋਹਣਾ ਪੁੱਤੂ ਹੈ ਮੇਰਾ, ਸਿਆਣਾ ਸਿਆਣਾ ਕਾਕਾ ਹੈ, ਹਨਾ ਫਤਿਹ? ਚਲੋ ਜੀ, ਅੱਜ ਦਾ ਵਲੌਗ ਆਪਾਂ ਇੱਥੇ ਐਂਡ ਕਰਦੇ ਆਂ। ਹੁਣ ਤੁਹਾਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ ਤੇ ਸਾਰੇ ਜਣੇ ਅਰਦਾਸ ਕਰਿਓ ਜੋ ਵੀ ਮੇਰੀ ਪ੍ਰੋਬਲਮ ਹੈਗੀ ਆ ਛੇਤੀ ਤੋਂ ਛੇਤੀ ਠੀਕ ਹੋ ਜਾਏ ਤੇ ਮੈਂ ਇਦਾਂ ਹੀ ਵਲੌਗ ਬਣਾਉਂਦੀ ਰਵਾਂ ਤੇ ਤੁਸੀਂ ਇਦਾਂ ਹੀ ਮੇਰੇ ਸੋਹਣੇ ਸੋਹਣੇ ਵਲੌਗ ਦੇਖਦੇ ਰਹੋ। ਤੇ ਫਟਾਫਟ 10K ਕਰ ਦੋ, ਥੋੜੇ ਜਿਹੇ ਰਹਿ ਗਏ, ਮੈਨੂੰ ਲੱਗਦਾ 10K ਹੋਣ ਹੀ ਵਾਲੇ ਆ, ਮੇਬੀ ਅੱਜ ਜਾਂ ਕੱਲ ਦੇ ਵਿੱਚ 10K ਹੋ ਜਾਣਗੇ। ਤੇ ਓਕੇ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲਵ you all. ਖੁਸ਼ ਰਿਹਾ ਕਰੋ ਸਾਰੇ, ਆਪਣੀ ਸਿਹਤ ਦਾ ਪੂਰਾ ਪੂਰਾ ਧਿਆਨ ਰੱਖਿਆ ਕਰੋ ਜੀ।